ਲੋ, ਆਖਿਰਕਾਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਰ ਹੀ ਦਿੱਤਾ ਉਹੀ ਵੱਡਾ ਐਲਾਨ ਜਿਸ ਤੋਂ ਡਰਦੀਆਂ ਸੀ ਸਰਕਾਰਾਂ। ਹੁਣ ਫਿਰ ਤੋਂ 26 ਜਨਵਰੀ ਨੂੰ ਹੋਵੇਗਾ ਉਹੀ ਕੰਮ ਜੋ ਪਹਿਲਾਂ ਹੋਇਆ ਸੀ। ਅੱਜ ਸਰਵਣ ਸਿੰਘ ਪੰਧੇਰ ਦੇ ਵੱਲੋਂ ਸ਼ੰਭੂ ਬਾਰਡਰ ਤੋਂ ਖੜ ਕੇ ਅਜਿਹਾ ਵੱਡਾ ਐਲਾਨ 26 ਜਨਵਰੀ ਵਾਲੇ ਦਿਨ ਦਾ ਕਰ ਦਿੱਤਾ, ਜਿਸ ਨੂੰ ਸੁਣ ਕੇ ਕਿਸਾਨਾਂ ਦੇ ਵਿੱਚ ਵੀ ਕਾਫੀ ਜੋਸ਼ ਆ ਗਿਆ। ਤਾਂ ਟਰੈਕਟਰ ਕਰ ਲਏ ਸਟਾਰਟ, ਕੱਪੜੇ ਮਾਰ ਲਏ, ਤੇਲ ਪਾਣੀ ਕਰ ਲਿਆ ਚੈੱਕ। ਆਖਰ ਕਿਹੜਾ ਵੱਡਾ ਐਲਾਨ ਹੋਇਆ? 26 ਤਰੀਕ ਨੂੰ ਟਰੈਕਟਰ ਕਿੱਧਰ ਨੂੰ ਜਾਣਗੇ?
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਜਿਹੜਾ 26 ਦਾ ਸਾਡਾ ਐਲਾਨ ਆ ਵੀ 26 ਨੂੰ ਟਰੈਕਟਰ ਜਿਹੜੇ ਨੇ ਵੱਡੇ ਕਾਰਪੋਰੇਟ ਦੇ ਜਿਹੜੇ ਮਾਲ ਨੇ, ਜਿੰਨੇ ਛੋਟੀ ਦੁਕਾਨਦਾਰੀ ਖਾਣੀ ਆ, ਜਿੰਨੇ ਪਰਚੂਨ ਬਾਜ਼ਾਰ ਖਾਣਾ ਵਾ ਔਰ ਜਿੰਨੇ ਆਪਣੇ ਵੱਡੇ ਮਾਲਾਂ 'ਚ ਡੱਬਾ ਬੰਦ ਚੀਜ਼ ਵੇਚਣੀ ਆ, ਜਿਹੜਾ ਖੁੱਲੀ ਵੇਚਣ ਵਾਲੀ ਚੀਜ਼ ਆ ਖਤਮ ਕਰਨੀ ਆ, ਉਹਨਾਂ ਮਾਲਾਂ ਦੇ ਅੱਗੇ ਟਰੈਕਟਰਾਂ ਦਾ ਮੂੰਹ ਕਰਾਂਗੇ ਬਈ ਵੀ ਆਹ ਵੱਡੇ ਦੁਸ਼ਮਣ ਆ, ਕਿਉਂਕਿ ਸਾਡੇ ਭਰਾਵਾਂ ਨੇ, ਦੁਕਾਨਦਾਰਾਂ ਨੇ, ਰੇਹੜੀ ਫੜੀ ਵਾਲਿਆਂ ਨੇ, ਟੈਕਸੀ ਵਾਲਿਆਂ ਨੇ, ਟੈਂਪੂ ਵਾਲਿਆਂ ਨੇ, ਸਾਰਿਆਂ ਨੇ ਪੰਜਾਬ ਬੰਦ ਵਿੱਚ ਸਹਿਯੋਗ ਦਿੱਤਾ ਸੀ। ਅਸੀਂ ਫਿਰ ਜਿਨ੍ਹਾਂ ਤੇ ਹਮਲਾ ਵਾ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ ਉਹ ਕਾਰਪੋਰੇਟ ਦੇ ਮਾਲ ਅਗਾੜੀ ਜਾਵਾਂਗੇ। ਇਹ ਤੋਂ ਅਗਾਂਹ ਜਿਹੜੇ ਸੈਲੋ ਗੋਦਾਮ ਆ, ਜਿਨ੍ਹਾਂ ਨੇ ਪੰਜਾਬ ਦੀ ਮੰਡੀ ਖਤਮ ਕਰਨੀ ਆ, ਅੰਬਾਨੀਆਂ ਅਡਾਨੀਆਂ ਦੇ ਸੈਲੋ, ਉਹਨਾਂ ਦੇ ਅਗਾੜੀ ਸਾਡੇ ਟਰੈਕਟਰ ਜਾਣਗੇ। ਇਹ ਤੋਂ ਗਾਹਾਂ ਭਾਜਪਾ ਦੇ ਜਿਹੜੇ ਦਫ਼ਤਰ ਆ ਤੇ ਘਰ ਆ, ਉੱਥੇ ਸਾਡੇ ਟਰੈਕਟਰ ਪਹੁੰਚਣਗੇ। 12 ਤੋਂ ਲੈ ਕੇ 1:30 ਵਜੇ ਤੱਕ ਪ੍ਰੋਗਰਾਮ ਕਰਾਂਗੇ, ਜਾਂਦਿਆਂ ਵੀ ਮਾਰਚ ਕਰਾਂਗੇ ਤੇ ਆਉਂਦਿਆਂ ਵੀ ਮਾਰਚ ਹੋਊਗਾ। ਤੋ ਜੇ ਮੋਰਚਾ ਜਿੱਤਣਾ ਵਾ, ਵੇਹਨੇ ਆ ਮੋਦੀ ਸਰਕਾਰ ਕਿਉਂ ਨਹੀਂ ਮੰਨਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮੁਕਤ ਕਿਉਂ ਨਹੀਂ ਕਰਦੀ? ਜੇ ਲੱਖਾਂ ਲੱਖਾਂ ਟਰੈਕਟਰ, ਕੋਈ ਟਰੈਕਟਰ ਪੰਜਾਬ ਦੇ ਘਰਾਂ ਵਿੱਚ ਨਾ ਰਵੇ, ਜੇ ਬਾਹਰ ਨਿਕਲ ਆਇਆ ਬੇਸ਼ੱਕ ਭਰਾਓ ਕਿਤੇ ਫੰਡ ਵੀ ਘੱਟ ਹੋਣੇ ਆ। ਆਪਣੇ ਕੋਲੋਂ ਜੇ 500 ਹਜ਼ਾਰ ਦਾ ਤੇਲ ਫੂਕ ਕੇ ਵੀ ਟਰੈਕਟਰਾਂ ਦਾ ਕੰਮ ਪੂਰਾ ਕਰ ਦੋ ਤੇ ਇਹ ਵੇਖੋ ਮੋਰਚਾ ਕਿਵੇਂ ਜਿੱਤਦੇ ਆ। ਔਰ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਵੀ ਕਾਫਲੇ ਆਉਣੇ ਆ। ਇਹ ਤੋਂ ਅਗਾਂਹ 29 ਨੂੰ ਪੂਰੇ ਪੰਜਾਬ ਦੇ ਵਿੱਚੋਂ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਜਿਹੜਾ 26 ਦਾ ਸਾਡਾ ਐਲਾਨ ਆ ਵੀ 26 ਨੂੰ ਟਰੈਕਟਰ ਜਿਹੜੇ ਨੇ ਵੱਡੇ ਕਾਰਪੋਰੇਟ ਦੇ ਜਿਹੜੇ ਮਾਲ ਨੇ, ਜਿੰਨੇ ਛੋਟੀ ਦੁਕਾਨਦਾਰੀ ਖਾਣੀ ਆ, ਜਿੰਨੇ ਪਰਚੂਨ ਬਾਜ਼ਾਰ ਖਾਣਾ ਵਾ ਔਰ ਜਿੰਨੇ ਆਪਣੇ ਵੱਡੇ ਮਾਲਾਂ 'ਚ ਡੱਬਾ ਬੰਦ ਚੀਜ਼ ਵੇਚਣੀ ਆ, ਜਿਹੜਾ ਖੁੱਲੀ ਵੇਚਣ ਵਾਲੀ ਚੀਜ਼ ਆ ਖਤਮ ਕਰਨੀ ਆ, ਉਹਨਾਂ ਮਾਲਾਂ ਦੇ ਅੱਗੇ ਟਰੈਕਟਰਾਂ ਦਾ ਮੂੰਹ ਕਰਾਂਗੇ ਬਈ ਵੀ ਆਹ ਵੱਡੇ ਦੁਸ਼ਮਣ ਆ, ਕਿਉਂਕਿ ਸਾਡੇ ਭਰਾਵਾਂ ਨੇ, ਦੁਕਾਨਦਾਰਾਂ ਨੇ, ਰੇਹੜੀ ਫੜੀ ਵਾਲਿਆਂ ਨੇ, ਟੈਕਸੀ ਵਾਲਿਆਂ ਨੇ, ਟੈਂਪੂ ਵਾਲਿਆਂ ਨੇ, ਸਾਰਿਆਂ ਨੇ ਪੰਜਾਬ ਬੰਦ ਵਿੱਚ ਸਹਿਯੋਗ ਦਿੱਤਾ ਸੀ। ਅਸੀਂ ਫਿਰ ਜਿਨ੍ਹਾਂ ਤੇ ਹਮਲਾ ਵਾ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ ਉਹ ਕਾਰਪੋਰੇਟ ਦੇ ਮਾਲ ਅਗਾੜੀ ਜਾਵਾਂਗੇ। ਇਹ ਤੋਂ ਅਗਾਂਹ ਜਿਹੜੇ ਸੈਲੋ ਗੋਦਾਮ ਆ, ਜਿਨ੍ਹਾਂ ਨੇ ਪੰਜਾਬ ਦੀ ਮੰਡੀ ਖਤਮ ਕਰਨੀ ਆ, ਅੰਬਾਨੀਆਂ ਅਡਾਨੀਆਂ ਦੇ ਸੈਲੋ, ਉਹਨਾਂ ਦੇ ਅਗਾੜੀ ਸਾਡੇ ਟਰੈਕਟਰ ਜਾਣਗੇ। ਇਹ ਤੋਂ ਗਾਹਾਂ ਭਾਜਪਾ ਦੇ ਜਿਹੜੇ ਦਫ਼ਤਰ ਆ ਤੇ ਘਰ ਆ, ਉੱਥੇ ਸਾਡੇ ਟਰੈਕਟਰ ਪਹੁੰਚਣਗੇ। 12 ਤੋਂ ਲੈ ਕੇ 1:30 ਵਜੇ ਤੱਕ ਪ੍ਰੋਗਰਾਮ ਕਰਾਂਗੇ, ਜਾਂਦਿਆਂ ਵੀ ਮਾਰਚ ਕਰਾਂਗੇ ਤੇ ਆਉਂਦਿਆਂ ਵੀ ਮਾਰਚ ਹੋਊਗਾ। ਤੋ ਜੇ ਮੋਰਚਾ ਜਿੱਤਣਾ ਵਾ, ਵੇਹਨੇ ਆ ਮੋਦੀ ਸਰਕਾਰ ਕਿਉਂ ਨਹੀਂ ਮੰਨਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮੁਕਤ ਕਿਉਂ ਨਹੀਂ ਕਰਦੀ? ਜੇ ਲੱਖਾਂ ਲੱਖਾਂ ਟਰੈਕਟਰ, ਕੋਈ ਟਰੈਕਟਰ ਪੰਜਾਬ ਦੇ ਘਰਾਂ ਵਿੱਚ ਨਾ ਰਵੇ, ਜੇ ਬਾਹਰ ਨਿਕਲ ਆਇਆ, ਬੇਸ਼ੱਕ ਭਰਾਓ ਕਿਤੇ ਫੰਡ ਵੀ ਘੱਟ ਹੋਣੇ ਆ। ਆਪਣੇ ਕੋਲੋਂ ਜੇ 500 ਹਜ਼ਾਰ ਦਾ ਤੇਲ ਫੂਕ ਕੇ ਵੀ ਟਰੈਕਟਰਾਂ ਦਾ ਕੰਮ ਪੂਰਾ ਕਰ ਦੋ, ਤੇ ਇਹ ਵੇਖੋ ਮੋਰਚਾ ਕਿਵੇਂ ਜਿੱਤਦੇ ਆ। ਔਰ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਵੀ ਕਾਫਲੇ ਆਉਣੇ ਆ। ਇਹ ਤੋਂ ਅਗਾਂਹ 29 ਨੂੰ ਪੂਰੇ ਪੰਜਾਬ ਦੇ ਵਿੱਚੋਂ ਟਰੈਕਟਰ ਟਰਾਲੀਆਂ ਕੂਚ ਕਰਕੇ।
ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ 26 ਜਨਵਰੀ ਨੂੰ ਟਰੈਕਟਰ ਮਾਰਚ ਵੀ ਹੋਵੇਗਾ। ਦੁਪਹਿਰ 12 ਵਜੇ ਤੋਂ ਲੈ ਕੇ 1:30 ਵਜੇ ਤੱਕ ਜੋ ਅੰਬਾਨੀਆਂ ਅਡਾਨੀਆਂ ਦੇ ਕਾਰਪੋਰੇਟ ਘਰਾਣਿਆਂ ਦੇ ਸੈਲੋ ਨੇ, ਉਹ ਵੀ ਘੇਰੇ ਜਾਣਗੇ ਤੇ ਜਿਹੜੇ ਵੱਡੇ ਵੱਡੇ ਮਾਲ ਨੇ, ਉਹਨਾਂ ਦੇ ਬਾਹਰ ਵੀ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ, ਕਿਉਂਕਿ ਜਿਹੜੇ ਮਾਲ ਨੇ, ਮਾਲਾਂ ਦੇ ਕਰਕੇ ਦੁਕਾਨਦਾਰਾਂ ਦਾ ਕੰਮ, ਰੇਹੜੀ ਫੜ੍ਹੀ ਵਾਲਿਆਂ ਦਾ ਕੰਮ ਉਹ ਘਾਟੇ ਦੇ ਵਿੱਚ ਜਾ ਰਿਹਾ। ਤਾਂ ਜਦੋਂ ਕਹਿੰਦੇ ਪੰਜਾਬ ਬੰਦ ਸੀ ਤਾਂ ਉਦੋਂ ਦੁਕਾਨਦਾਰਾਂ ਨੇ, ਰੇਹੜੀ ਫੜ੍ਹੀ ਵਾਲਿਆਂ ਨੇ ਸਾਡਾ ਸਾਥ ਦਿੱਤਾ ਸੀ। ਹੁਣ ਸਾਡਾ ਵੀ ਫਰਜ਼ ਬਣਦਾ ਕਿ ਜੋ ਲੁੱਟ ਖਸੁੱਟ ਹੋ ਰਹੀ ਆ, ਦੁਕਾਨਦਾਰਾਂ ਦਾ ਸਾਥ ਅਸੀਂ ਦਈਏ। ਜੋ ਮੌਲਾਂ ਦੇ ਵਿੱਚ ਲੁੱਟਾਂ ਖਸੁੱਟਾਂ ਹੋ ਰਹੀਆਂ ਨੇ, ਤੇ ਹੁਣ ਟਰੈਕਟਰ ਫਿਰ ਮੌਲਾਂ ਦੇ ਬਾਹਰ ਖੜ੍ਹੇ ਕਰ ਦੇਣਗੇ। ਲੱਖਾਂ ਦੀ ਗਿਣਤੀ ਦੇ ਵਿੱਚ ਕਹਿੰਦੇ ਟਰੈਕਟਰ ਹੀ ਟਰੈਕਟਰ ਸੜਕਾਂ ਦੇ ਉੱਤੇ 26 ਜਨਵਰੀ ਨੂੰ ਨਜ਼ਰ ਆਉਣਗੇ। ਇੱਕ ਪਾਸੇ 26 ਜਨਵਰੀ ਵਾਲੇ ਦਿਨ ਹਰ ਕੋਈ ਜਿਹੜਾ ਆ ਗਣਤੰਤਰ ਦਿਵਸ ਮਨਾਵੇਗਾ, ਤਾਂ ਅਜਿਹੇ ਦੇ ਵਿੱਚ ਟਰੈਕਟਰ ਮਾਰਚ ਕਿਸਾਨਾਂ ਦੇ ਵੱਲੋਂ ਕੀਤਾ ਜਾਵੇਗਾ। ਤਾਂ ਇੱਕ ਪਾਸੇ ਤਾਂ ਸੰਵਿਧਾਨਿਕ ਦਿਵਸ, ਦੂਜੇ ਪਾਸੇ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ। ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਖੈਰ, ਸਰਕਾਰਾਂ ਕਦੋਂ ਝੁਕਦੀਆਂ ਨੇ, ਕਿਉਂਕਿ ਸੱਦਾ ਕੇਂਦਰ ਦਾ ਆ ਚੁੱਕਿਆ, 14 ਫਰਵਰੀ ਨੂੰ ਮੀਟਿੰਗ ਆ। ਮੀਟਿੰਗ ਦੇ ਵਿੱਚ ਕਿਹੋ ਜਿਹੀ ਗੱਲਬਾਤ ਹੁੰਦੀ ਆ।